ਅੱਜ ਤੁਹਾਨੂੰ ਉਸ ਬਹਾਦਰ ਨੌਜਵਾਨ ਨਾਲ ਮਿਲਾਨ ਜਾ ਰਹੇ ਹਾਂ ਜਿਸ ਨੇ ਇੱਕ ਪਰਿਵਾਰ ਦੀ ਜਾਨ ਬਚਾਈ ਆਪਣੀ ਜਾਨ ਤੇ ਖੇਡ ਕੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਇੱਕ ਹੋਂਡਾ ਇਮੇਜ ਕਾਰ ਸਰਹਿੰਦ ਨਹਿਰ Bathinda 'ਚ ਜਿਹੜੀ ਡੁੱਬ ਜਾਂਦੀ ਹੈ ਪਰਿਵਾਰ ਸਮੇਤ, ਅਤੇ ਇੱਕ ਨੌਜਵਾਨ ਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ। ਤਸਵੀਰਾਂ ਤੁਹਾਨੂੰ ਪਹਿਲਾਂ ਉਸ ਗਰੁੱਪ ਦੀਆਂ ਦਿਖਾ ਰਹੇ ਹਾਂ, ਉਸ ਮੰਡਲੀ ਦੀਆਂ ਦਿਖਾ ਰਹੇ ਹਾਂ। ਇਸ 'ਚ ਉਹ ਨੌਜਵਾਨ ਹੈ ਕ੍ਰਿਸ਼ਨਾ, ਜਿਸ ਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ ਸੀ, ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ, ਕੀ ਮਾਹੌਲ ਸੀ ਉਦੋਂ, ਕਿਵੇਂ ਇੱਥੋਂ ਗੁਜ਼ਰ ਰਹੇ ਸੀਗੇ, ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਉਹ ਨੌਜਵਾਨ ਕ੍ਰਿਸ਼ਨਾ ਮੌਜੂਦ ਹੈ ਜਿਹਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ ਸੀ। ਬੇਟੇ, ਕੀ ਮਾਹੌਲ ਸੀ ਉਦੋਂ, ਤੁਸੀਂ ਕਿਵੇਂ ਆਏ ਨਹਿਰ ਤੇ, ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਇੱਕ ਹੋਂਡਾ ਇਮੇਜ ਕਾਰ ਪਰਿਵਾਰ ਸਮੇਤ ਡੁੱਬ ਗਈ ਹੈ? ਤੁਸੀਂ ਬਿਨਾਂ ਪਰਵਾਹ ਕਰਦੇ ਨਹਿਰ 'ਚ ਛਾਲ ਮਾਰਤੀ, ਕੀ ਸੋਚਿਆ, ਕੀ ਕਹਿਣਾ ਚਾਹੋਗੇ?
ਮੈਂ ਜੀ ਆਪਣੇ ਪੰਚਮੁਖੀ ਮੰਦਿਰ ਦੇ ਵਿੱਚ ਜਲ ਚੜਾ ਕੇ ਤੇ ਉਸੇ ਰੋਡ ਤੋਂ ਮੈਂ ਕ੍ਰੋਸ ਹੋ ਰਿਹਾ ਸੀ ਜੀ। ਮੇਰੀ ਫੈਮਿਲੀ ਬੈਠੀ ਸੀ, ਜਵਾਕ ਜੱਲੇ ਬਹੁਤ ਜਣੇ ਬੈਠੇ ਸੀ ਮੇਰੀ ਗੱਡੀ ਦੇ ਵਿੱਚ, ਤੇ ਜੀ ਸਾਹਮਣੋਂ ਜਿਹੜੀ ਹੋਂਡਾ ਸਿਟੀ ਕਾਰ ਹੈਗੀ ਉਹ ਡੁੱਬਦੀ ਹੋਈ ਆ ਰਹੀ ਸੀ ਤੇ ਜੀ ਅਸੀਂ ਸਾਰਿਆਂ ਨੂੰ ਦੇਖਿਆ ਜੀ। ਮੈਂ ਨਾਲ ਦੇ ਨਾਲ ਹੀ ਮੈਂ ਗੱਡੀ ਰੋਕ ਕੇ ਨਾਲ ਦੇ ਨਾਲ ਹੀ ਬਿਨਾਂ ਕੁਝ ਸੋਚੇ, ਬਿਨਾਂ ਕੁਝ ਸਮਝੇ ਮੈਂ ਛਾਲ ਮਾਰ ਗਿਆ ਜੀ ਮੈਂ।
ਅੱਛਾ, ਤੁਸੀਂ ਉਰੇ ਨੇੜੇ ਹੀ ਰਹਿੰਦੇ ਹੋ, ਸਰਹਿੰਦ ਨਹਿਰ Bathinda ਦੇ ਨੇੜੇ ਹੀ?
ਹਾਂਜੀ, ਆਪਣੇ ਉਰੇ ਪੈਟਰੋਲ ਪੰਪ ਕੋਲੇ ਰਹਿੰਦੇ ਹਾਂ।
ਅੱਛਾ, ਤੁਸੀਂ ਜਲ ਚੜਾ ਕੇ ਇੱਧਰ ਦੀ ਆ ਰਹੇ ਸੀਗੇ?
ਹਾਂਜੀ।
ਤੁਹਾਨੂੰ ਪਤਾ ਲੱਗ ਗਿਆ ਵੀ ਇੱਕ ਹੋਂਡਾ ਇਮੇਜ ਕਾਰ ਪਰਿਵਾਰ ਸਮੇਤ ਡੁੱਬ ਗਈ ਹੈ?
ਹਾਂਜੀ, ਰੌਲਾ ਖੱਪਾ ਪੈਣ ਲੱਗ ਗਿਆ ਸੀ ਸਾਡੀ ਗੱਡੀ ਦੇ ਵਿੱਚ ਨਾ ਜੀ।
ਉਹ ਡੁੱਬਿਆ ਨਹੀਂ ਸੀ, ਉਦੋਂ ਡੁੱਬਿਆ ਨਹੀਂ ਸੀ।
ਹਾਂਜੀ।
ਅੱਛਾ, ਕੌਣ ਕੌਣ ਸੀਗਾ ਤੁਹਾਡੇ ਨਾਲ ਉਸ ਟਾਈਮ?
ਉਸ ਟਾਈਮ ਜੀ ਮੇਰੇ ਨਾਲ ਕਾਫੀ ਜਣੇ ਸੀਗੇ ਜੀ, ਇਕੱਲੇ ਲੇਡੀਜ਼ ਤੇ ਜਵਾਕ ਜੱਲੇ ਸੀਗੇ ਜੀ, ਤੇ ਮੇਰੀ ਭਾਬੀ ਬੈਠੇ ਸੀਗੇ ਜੀ। ਹਾਂਜੀ।
ਅੱਛਾ, ਤੁਸੀਂ ਨਾਲ ਦੀ ਨਾਲ ਛਾਲ ਮਾਰਤੀ, ਕਿਸ ਤਰ੍ਹਾਂ ਬਚਾਵ ਕੀਤਾ ਤੁਸੀਂ?
ਹਾਂਜੀ। ਮੈਂ ਜੀ ਬਚਾਅ ਵੀ ਹੁਣ ਗੱਡੀ ਦਾ ਜੀ ਇੱਕਦਮ ਹੀ ਮੈਂ ਲਾ ਕੇ ਬ੍ਰੇਕ ਬਰੂਕ ਸਾਰਾ ਹੈਂਡ ਬ੍ਰੇਕ ਖਿੱਚਦਾ ਸੀਗਾ ਜੀ ਮੈਂ। ਔਰ ਮੈਂ ਨਾਲ ਨਾਲ ਹੀ ਮੈਂ ਛਾਲ ਮਾਰ ਗਿਆ ਜੀ, ਮੈਂ ਬਿਨਾਂ ਕੋਈ ਸੋਚੇ, ਬਿਨਾਂ ਕੋਈ ਸਮਝੇ। ਮੇਰੀ ਸਿਸਟਰ ਸੀਗੀ ਜੀ, ਉਹਨੇ ਆਵਾਜ਼ ਮਾਰੀ ਵੀ ਕ੍ਰਿਸ਼ਨਾ ਧਿਆਨ ਨਾਲ, ਮੈंने ਉਹਨਾਂ ਦੀ ਵੀ ਨਹੀਂ ਸੁਣੀ ਤੇ ਮੈਂ ਗੱਡੀ ਦਾ ਸਾਈਡ ਵਾਲਾ ਸ਼ੀਸ਼ਾ ਤੋੜ ਕੇ ਇੱਕ ਬੱਚੇ ਨੂੰ ਕੱਢ ਪਾਇਆ। ਬਾਕੀ ਤਾਂ ਜੀ ਬਹੁਤ ਕਾਫੀ ਜਨਤਾ ਇਕੱਠੀ ਹੋ ਗਈ ਸੀ।
ਅੱਛਾ, ਜੇ ਗੱਲ ਕਰੀਏ ਉਸ ਟਾਈਮ ਕਿਸ ਤਰ੍ਹਾਂ ਦਾ ਮਾਹੌਲ ਸੀ, ਚੀਂਗ ਚੰਘਿਆੜੇ ਵਾਲਾ ਮਾਹੌਲ ਹੋਊਗਾ, ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਸ਼ੀਸ਼ਾ ਤੋੜਿਆ, ਕਿਸ ਨਾਲ ਸ਼ੀਸ਼ਾ ਤੋੜਿਆ ਤੁਸੀਂ?
ਕੜਾ ਸੀ ਜੀ, ਕੜਾ ਪਾ ਰੱਖਿਆ ਸੀ ਮੈਂ।
ਅੱਛਾ, ਇਸ ਕੜੇ ਨਾਲ?
ਹਾਂਜੀ।
ਅੱਛਾ, ਕੜਾ ਮਾਰਿਆ ਤੁਸੀਂ ਸ਼ੀਸ਼ੇ ਤੇ, ਤੇ ਸ਼ੀਸ਼ਾ ਤੋੜ ਕੇ ਤੇ ਜਵਾਕ ਬਾਹਰ ਕੱਢੇ ਪਹਿਲਾਂ?
ਹਾਂਜੀ, ਪਹਿਲਾਂ ਜਵਾਕ ਬਾਹਰ ਕੱਢੇ, ਇੰਨੇ ਚ ਹੀ ਫਿਰ 10-15 ਮਿੰਟਾਂ ਬਾਅਦ ਜੀ ਮੁਲਾਜ਼ਮ ਆ ਗਏ ਸੀ। ਇੱਕ ਹੀ ਮੁਲਾਜ਼ਮ ਆਇਆ ਸੀ, ਆਏ ਦੋ ਸੀਗੇ ਜੀ, ਪਰ ਇੱਕ ਨੇ ਛਾਲ ਮਾਰਿਆ ਸੀਗਾ ਜੀ।
ਅੱਛਾ, ਤੁਹਾਡੀ ਟੀਮ, ਜਿਵੇਂ ਤੁਸੀਂ ਕਾਵੜ ਲੈਣ ਜਾਂਦੇ ਹੈਗੇ ਹੋ, ਤੁਹਾਡੀ ਮੰਡਲੀ ਵੀ ਬਣੀ ਹੋਈ ਹੈ, ਤੁਹਾਡੇ ਵੀ ਸਾਥੀ ਪਹੁੰਚ ਗਏ ਸੀਗੇ?
ਹਾਂਜੀ। ਹਾਂਜੀ, ਉਸ ਤੋਂ ਬਾਅਦ ਜੀ ਸਾਡੇ ਵੀ ਸਾਥੀ ਸਾਰੇ ਆ ਗਏ ਸੀ।
ਅੱਛਾ, ਕਿਸ ਕਿਸ ਨੇ ਹੈਲਪ ਕੀਤੀ ਤੁਹਾਡੀ ਜਦੋਂ ਇਹ ਕਾਰ ਡੁੱਬ ਰਹੀ ਸੀ?
ਜਦੋਂ ਹੀ ਇਹ ਕਾਰ ਡੁੱਬ ਰਹੀ ਸੀ, ਸ਼ੁਰੂਆਤ ਦੇ ਵਿੱਚ ਤਾਂ ਜੀ ਮੈਂ ਹੀ ਸੀਗਾ ਜੀ, ਹੋਰ ਤਾਂ ਕੋਈ ਵੀ ਨਹੀਂ ਸੀ ਇਸ ਰੋਡ ਤੇ ਹੀ। ਕਿਉਂ ਜੀ ਅਸੀਂ ਕਿਸੇ ਦੀ ਹੈਲਪ ਲੈਣਾ ਚਾਹ ਰਹੇ ਸੀ ਤਾਂ ਕੋਈ ਗੱਡੀ ਨਹੀਂ ਰੋਕ ਰਿਹਾ ਸੀ, ਕੋਈ ਕਾਰ ਨਹੀਂ ਰੋਕ ਰਿਹਾ ਸੀ। ਫਿਰ ਜੀ ਸਾਡੀ ਗੱਡੀ 'ਚ ਜਿੰਨੇ ਵੀ ਲੇਡੀਜ਼ ਬੈਠੇ ਸੀਗੇ, ਉਹਨਾਂ ਨੇ ਸਾਰਿਆਂ ਨੇ ਰੋਡ ਕ੍ਰੋਸ ਕਰ ਲਈ ਗੱਡੀਆਂ ਰੋਕਣ ਵਾਸਤੇ ਵੀ ਸਾਡੀ ਹੈਲਪ ਕਰੋ। ਉਸ ਤੋਂ ਬਾਅਦ ਜੀ ਸਾਰੇ ਪੰਜ ਛੇ ਜਣੇ ਜਿਹੜੇ ਸੀਗੇ ਨਹਿਰ ਦੇ ਵਿੱਚ ਛਾਲ ਮਾਰੀ ਤੇ ਉਹਨਾਂ ਪਰਿਵਾਰ ਦੀ ਜਾਨ ਬਚਾ ਸਕੇ।
ਅੱਛਾ, ਪੁਲਿਸ ਕਿੰਨੇ ਟਾਈਮ ਬਾਅਦ ਪਹੁੰਚੀ ਸੀ ਇੱਥੇ?
ਪੁਲਿਸ ਤਾਂ ਜੀ ਮੇਰੇ ਤੋਂ ਬਾਅਦ ਤਾਂ ਜੀ ਸਹੀ 10-15 ਮਿੰਟਾਂ ਬਾਅਦ ਆ ਗਈ ਸੀ।
ਅੱਛਾ, ਪੁਲਿਸ ਨੇ ਵੀ ਪੂਰੀ ਹੈਲਪ ਕੀਤੀ?
ਹਾਂਜੀ, ਪੁਲਿਸ ਵਾਲਿਆਂ ਨੇ ਵੀ ਪੂਰੀ ਹੈਲਪ ਕੀਤੀ।
ਅੱਛਾ, ਇੱਕ ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਹੈਗਾ, ਇੱਕ ਸਰਦਾਰ ਜੀ ਸੀ, ਉਹਨਾਂ ਨੇ ਆਪਦੀ ਪਗੜੀ ਉਤਾਰ ਕੇ ਦਿੱਤੀ ਵੀ ਉਹਨਾਂ ਨੇ ਵੀ ਕਾਫੀ ਬਚਾਅ ਕਾਰਜ ਕੀਤੇ।
ਹਾਂਜੀ, ਉਹ ਮੁਲਾਜ਼ਮਾਂ ਤੋਂ ਬਾਅਦ ਆਏ ਸੀਗੇ। ਉਹਨਾਂ ਨੇ ਆਪਦੀ ਪਗੜੀ ਉਤਾਰ ਕੇ ਹੀ ਵੱਡਿਆਂ ਨੂੰ, ਹਾਂਜੀ, ਰੱਸਾ ਰੁੱਸਾ ਬਣਾ ਕੇ।
ਇੱਕ ਰੱਸਾ ਬਣਾ
ਅੱਛਾ, ਰੱਸੇ ਦੀ ਗੱਲ ਕੀਤੀ ਹੈ, ਰੱਸਾ ਤੁਹਾਡੇ ਕੋਲੇ ਸੀਗਾ ਕਿ punjab ਪੁਲਿਸ ਦੇ ਮੁਲਾਜ਼ਮਾਂ ਕੋਲੇ?
ਪਹਿਲਾਂ ਮੇਰੇ ਕੋਲ ਹੀ ਸੀਗਾ ਜੀ।
ਅੱਛਾ, ਰੱਸਾ ਤੁਹਾਡੇ ਕੋਲੇ ਸੀ?
ਹਾਂਜੀ, ਮੇਰੇ ਕੋਲ ਹੀ ਸੀਗਾ ਜੀ, ਹੋਰ ਕਿਸੇ ਕੋਲ ਹੀ ਨਹੀਂ ਸੀਗਾ ਜੀ।
ਪਿਕਅਪ।
ਅੱਛਾ, ਪੁਲਿਸ ਆਉਣ ਤੋਂ ਪਹਿਲਾਂ ਤੁਸੀਂ ਕਿੰਨੇ ਕੁ ਜਿਹੜੇ ਵਿਅਕਤੀ ਕੱਢ ਲਏ ਸੀ, ਕਿੰਨੇ ਬੱਚੇ ਕੱਢ ਲਏ ਸੀ?
ਮੈਂ ਜੀ ਇੱਕ ਬੱਚਾ ਕੱਢਿਆ ਸੀ, ਉਸ ਤੋਂ ਬਾਅਦ ਜੀ ਵਾਧੂ ਇਕੱਠ ਹੋ ਗਿਆ ਸੀ। ਹਾਂਜੀ।
ਅੱਛਾ, ਵੀ ਸਾਰੀ ਪਬਲਿਕ ਵੀ ਆ ਗਈ ਸੀ?
ਹਾਂਜੀ, ਪਬਲਿਕ ਪੁਬਲਿਕ ਸਭ ਆ ਗਈ ਸੀ।
ਅੱਛਾ, ਇੱਕ ਗ੍ਰੀਨ ਫੋਰਸ ਦੀ ਵੀ ਗੱਲ ਚੱਲ ਰਹੀ ਹੈਗੀ ਹੈ ਵੀ ਗ੍ਰੀਨ ਫੋਰਸ ਜਿਹੜੇ ਡੇਰਾ ਸੱਚਾ ਸੌਦੇ ਵਾਲਿਆਂ ਦੀ ਗ੍ਰੀਨ ਫੋਰਸ ਆ, ਉਹ ਵੀ ਇੱਥੇ ਪਹੁੰਚ ਗਈ ਸੀ।
ਮੈਂ ਹੀ ਉਹਨਾਂ ਨੂੰ, ਗ੍ਰੀਨ ਵਾਲਿਆਂ ਨੂੰ ਤਾਂ ਇਹਨਾਂ ਤੋਂ ਜਾਣਦਾ ਨਹੀਂ, ਬਾਕੀ ਜਿਹੜਾ ਉਹਨੇ ਪੱਗ ਖੋਲੇ ਸੀ ਨਾ ਸਰਦਾਰ, ਉਹ ਆਇਆ ਸੀਗਾ ਜੀ ਮੇਰੇ ਅੱਗੇ ਤੇ ਜੀ ਉਹਨਾਂ ਨੇ ਜੀ ਕਾਫੀ ਜਣੇ ਦੀ ਜਾਨ ਬਚਾਈ।
ਜਾਂ ਫਿਰ ਤੁਸੀਂ ਚਲੇ ਗਏ ਹੋਵੋਗੇ, ਉਹ ਬਾਅਦ ਚ ਆਈ ਹੋਏਗੀ।
ਹਾਂਜੀ, ਉਸ ਟਾਈਮ ਮੈਂ ਚਲਾ ਗਿਆ ਸੀਗਾ ਜੀ। ਬਾਕੀ ਜਿਹਨੇ ਸਰਦਾਰ ਜਿਹਾ ਪੱਗ ਖੋਲ ਕੇ ਸੁੱਟਿਆ ਸੀਗਾ, ਉਹਨੂੰ ਦੇਖਣ ਤੋਂ ਬਾਅਦ ਮੈਂ ਚਲਾ ਗਿਆ ਸੀਗਾ ਜੀ। ਮੈਂ ਗੱਡੀ ਲੈ ਕੇ।
ਅੱਛਾ, ਗੱਡੀ 'ਚ ਕਿੰਨੇ ਜਣੇ ਸੀਗੇ?
ਗੱਡੀ 'ਚ 10-11 ਜਣੇ ਸੀ।
ਸਾਰੇ ਸੁਰੱਖਿਅਤ ਤੁਸੀਂ ਕੱਢ ਲਏ?
ਹਾਂਜੀ, ਸਾਰੇ ਸੁਰੱਖਿਅਤ। ਇੱਕ ਬੱਚੇ ਦੀ ਜਿਹੜੀ ਜਾਨ ਖਤਰੇ 'ਚ ਸੀਗੀ, ਉਹ ਵੀ ਹੁਣ ਠੀਕ ਹੈ।
ਇੱਕ ਪੁਲਿਸ ਮੁਲਾਜ਼ਮ ਨੇ ਅੰਦਰ ਛਾਲ ਮਾਰੀ ਸੀ?
ਹਾਂਜੀ, ਇੱਕੋ ਨੇ ਮਾਰੀ ਹੈ ਜੀ। ਦੂਜਾ ਜੀ ਬਾਹਰੋਂ ਕੱਢ ਰਿਹਾ ਸੀ। ਨਹੀਂ, ਹਾਂਜੀ।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਬਹਾਦਰ ਨੌਜਵਾਨ ਕ੍ਰਿਸ਼ਨਾ ਤੇ ਇਹਨਾਂ ਦੇ ਸਾਥੀ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਕ੍ਰਿਸ਼ਨਾ, ਇੱਕ ਹੋਰ ਗੱਲ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਜੀ ਡਰਾਈਵਿੰਗ ਕਰਦਾ ਜੀ, ਗੱਡੀ ਚਲਾਉਂਦਾ ਜੀ।
ਅੱਛਾ, ਗੱਡੀ ਚਲਾਉਂਦੇ ਹੋ?
ਹਾਂਜੀ।
ਅੱਛਾ, Bathinda ਦੇ ਹੀ ਰਹਿਣ ਵਾਲੇ ਹੋ?
ਹਾਂਜੀ, Bathinda ਦੇ ਰਹਿਣ ਵਾਲਾ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ Bathinda ਵਿੱਚ?
ਮੇਰਾ ਹੀ ਜਨਮ ਹੀ ਉਰੇ ਹੋਇਆ।
ਅੱਛਾ, ਜਨਮ ਹੀ ਉਰੇ ਹੋਇਆ।
ਹਾਂਜੀ।
ਤੇ ਤੁਹਾਡੇ ਮਾਲਕ ਵੀ ਖੜੇ ਆ ਜਿਨ੍ਹਾਂ ਕੋਲੇ ਤੁਸੀਂ ਜੌਬ ਕਰਦੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਸਪੋਰਟ ਰਹਿੰਦਾ ਇਹਨਾਂ ਦਾ?
ਮੈਨੂੰ ਵੀ ਬਹੁਤ ਵਧੀਆ ਸਪੋਰਟ ਰਿਹਾ।
ਇਹ ਤਾਂ ਮਾਲਕ ਦਾ ਕੋਈ ਚੱਕਰ ਹੀ ਨਹੀਂ, ਮਾਲਿਕ ਨੌਕਰ ਦਾ ਜੀ।
ਮੇਰੀ ਫੈਮਿਲੀ ਹੈ ਜੀ।
ਇਹ ਤਾਂ ਮੇਰਾ ਘਰ ਦਾ ਮੈਂਬਰ ਹੈ ਇਹ।
ਤੇ ਸਾਡੇ ਨਾਲ ਇੱਥੇ ਹੋਰ ਵੀ ਇਹਨਾਂ ਦੇ ਸਾਥੀ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਭਿਸ਼ੇਕ ਕੁਮਾਰ ਜੀ।
ਅਭਿਸ਼ੇਕ ਜੀ, ਤੁਸੀਂ ਨਾਲ ਹੀ ਸੀ ਉਦੋਂ?
ਸਰ, ਅਸੀਂ ਇਹ ਕਾਵੜ ਲੈ ਕੇ ਆਈ ਸੀ ਮੌਜੂਦਾ ਉਸ ਟਾਈਮ ਤੇ ਅਸੀਂ ਜੀ ਅਸੀਂ ਮੰਦਿਰ 'ਚ ਠਹਿਰੇ ਹੋਏ ਸੀ। ਜਦੋਂ ਇਹਨਾਂ ਨੂੰ 8:51 ਤੇ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਕਿ ਜੀ ਇੱਕ ਨਹਿਰ ਦੇ ਵਿੱਚ ਇੱਕ ਗੱਡੀ ਹੋਂਡਾ ਸਿਟੀ ਜਿਹੜੀ ਅਮੇਜ਼, ਉਹ ਡੁੱਬੀ ਹੋਈ ਜਾ ਰਹੀ ਹੈ ਜੀ। ਤਾਂ ਉਹਦੇ ਨਾਲ ਦੇ ਨਾਲ ਸਾਨੂੰ ਫੋਨ ਆਇਆ ਤੇ ਅਸੀਂ ਆਪਣੀ ਗੱਡੀ ਕੱਢ ਕੇ ਹੀ, ਸਾਡੇ ਕੋਲ ਦੂਜੀ ਪਿਕਅਪ ਡਾਲੇ ਵਾਲੀ ਗੱਡੀ ਸੀ ਜੀ, ਤੇ ਅਸੀਂ ਉਹ ਲੈ ਕੇ ਆ ਰਹੇ ਸੀ ਤੇ ਉਸ ਟਾਈਮ ਜੀ ਸਾਰਾ ਹੋ ਕੇ ਕੱਢ ਲਿਆ ਸੀ ਜੀ ਉਸ ਟਾਈਮ।
ਵੀ ਤੁਹਾਡੇ ਕਹਿਣ ਦਾ ਮੀਨਸ ਹੈ ਮੇਨ ਰੋਲ ਕ੍ਰਿਸ਼ਨਾ ਦਾ ਰਿਹਾ ਉਹਨਾਂ ਨੂੰ ਬਚਾਉਣ ਚ?
ਹਾਂਜੀ ਸਰ, ਹਾਂਜੀ। ਜਦੋਂ ਜੀ ਇਹ ਗੱਡੀ ਡੁੱਬ ਰਹੀ ਸੀ ਤਾਂ ਉਸ ਟਾਈਮ ਰੋਡ ਤੇ ਕੋਈ ਵੀ ਨਹੀਂ ਸੀ ਜੀ। ਸਭ ਤੋਂ ਪਹਿਲਾਂ ਕ੍ਰਿਸ਼ਨਾ ਪਿਕਅਪ ਗੱਡੀ ਫੈਮਿਲੀ ਛੱਡਣ ਜਾ ਰਹੀ ਸੀ ਜੀ, ਆਹੀ ਰੋਡ ਤੋਂ, Sirhind ਨਹਿਰ ਵਾਲੇ ਬੈਮਲ ਰੋਡ ਤੋਂ ਜੀ। ਤੇ ਇਹਨੇ ਆਂਦੇ ਸਾਰੀ ਸਭ ਤੋਂ ਪਹਿਲਾਂ ਗੱਡੀ ਰੋਕੀ, ਆਪਣੇ ਜਾਨ ਦੀ ਬਿਨਾਂ ਜਾਨ ਬਾਰੇ ਸੋਚੇ ਹੀ ਨਹਿਰ 'ਤੇ ਛਾਲ ਮਾਰਤੀ ਜੀ। ਤੇ ਉਸ ਟਾਈਮ ਗੱਡੀ 'ਚ ਸਿਰਫ ਜਵਾਕ ਦਿਖਿਆ ਜੀ ਇਹਨੂੰ, ਹੋਰ ਕੁਝ ਨਹੀਂ ਦਿਖਿਆ ਜੀ। ਇਹਨੇ ਆਪਣੀ ਬਿਨਾਂ ਜਾਨ ਬਾਰੇ ਸੋਚੇ ਹੀ ਨਹਿਰ 'ਚ ਛਾਲ ਮਾਰ ਕੇ ਜਵਾਕ ਨੂੰ ਕੱਢਿਆ।
ਜਿਵੇਂ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਕੀ ਤੁਹਾਨੂੰ ਲੱਗਦਾ ਹੈ ਵੀ ਕ੍ਰਿਸ਼ਨਾ ਨੂੰ ਵੀ ਪੰਜਾਬ ਸਰਕਾਰ ਵੱਲੋਂ, Bathinda ਪ੍ਰਸ਼ਾਸਨ ਵੱਲੋਂ ਸਨਮਾਨਿਤ ਕਰਨਾ ਚਾਹੀਦਾ ਹੈ?
ਹਾਂਜੀ, ਇੱਕ ਵਾਰ ਜ਼ਰੂਰ ਜੀ, ਕਿਉਂਕਿ ਇਹ ਇੰਨਾ ਹੌਸਲਾ ਹੀ ਹੌਸਲਾ ਇਹਦਾ ਅੱਗੇ ਹੋਰ ਵਧੂਗਾ ਜੀ, ਕਿਉਂਕਿ ਐ ਹੀ ਇਹਨਾਂ ਪਿੱਛੇ ਹੀ ਸਪੋਰਟ ਨਹੀਂ ਹੈ। ਮੇਨ ਰੌਲਾ ਤਾਂ ਇਹ ਹੈ ਜੀ, ਇਹਨਾਂ ਨੂੰ ਸਪੋਰਟ ਦੀ ਲੋੜ ਹੈ। ਇਹ ਕ੍ਰਿਸ਼ਨ ਕੁਮਾਰ ਹੈ ਜੀ, ਸਾਡੇ ਮੈਂਬਰ ਹੈ ਜੀ, ਸਾਡੇ ਪ੍ਰਧਾਨ ਸਾਹਿਬ ਆ ਸੀ। ਇਹਨਾਂ ਦੀ ਫੈਮਿਲੀ ਥੋੜੀ ਜੀ, ਇਹਨਾਂ ਦੀ ਮਾਤਾ ਜੀ ਹੈ ਨਹੀਂ ਜੀ, ਤੇ ਥੋੜਾ ਜਿਹਾ ਇਹਨਾਂ ਸਭ ਪ੍ਰਧਾਨ ਨਾਲ ਹੀ ਰਹਿੰਦੇ ਆ ਜੀ, ਇਹਨਾਂ ਨਾਲ ਹੀ ਕੰਮਕਾਰ ਕਰਦੇ ਆ, ਇਹਨਾਂ ਨਾਲ ਹੀ ਰਹਿੰਦੇ ਆ ਜੀ। ਤੇ ਇਸ ਲਈ ਇਹਨੂੰ ਥੋੜਾ ਜੀ ਪਿੱਛੋਂ ਸਪੋਰਟ ਦੀ ਲੋੜ ਹੈ ਸਰ। ਤੇ ਅੱਜ ਅਸੀਂ ਇਹੀ ਗਵਰਨਮੈਂਟ ਸੀਐਮ ਭਗਵੰਤ ਮਾਨ ਜੀ ਨੂੰ ਇਹੀ ਨਿਵੇਦਨ ਕਰਦਾ ਹੈ ਜੀ ਕਿ ਸਾਡੇ ਕ੍ਰਿਸ਼ਨ ਕੁਮਾਰ ਜੀ ਨੂੰ ਥੋੜਾ ਸਨਮਾਨਿਤ ਤੇ ਸਪੋਰਟ ਦੀ ਲੋੜ ਹੈ ਜੀ।
ਬਿਲਕੁਲ ਜੀ ਬਿਲਕੁਲ। ਇਹ ਸੀ ਕ੍ਰਿਸ਼ਨਾ ਦੇ ਸਾਥੀ ਤੇ ਕ੍ਰਿਸ਼ਨਾ ਜਿੱਥੇ ਕੰਮ ਕਰਦਾ ਹੈ ਉਹ ਵੀ ਭਾਈ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਭਾਈ ਸਾਹਿਬ, ਜੇ ਗੱਲ ਕਰੀਏ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜਿਵੇਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ, 25-25 ਹਜ਼ਾਰ ਦਾ ਇਨਾਮ ਦਿੱਤਾ ਗਿਆ, ਕੀ ਲੱਗਦਾ ਵੀ ਕ੍ਰਿਸ਼ਨਾ ਨੂੰ ਵੀ ਮਿਲਣਾ ਚਾਹੀਦਾ ਹੈ?
ਮਿਲਣਾ ਚਾਹੀਦਾ, ਬਿਲਕੁਲ ਮਿਲਣਾ ਚਾਹੀਦਾ ਜੀ। ਹੁਣ ਮੰਨ ਲਓ ਜੇ ਇਹ ਜੇਕਰ ਨਹੀਂ ਹੁੰਦਾ ਤੇ ਕੋਈ ਵੀ ਨਹੀਂ ਆਉਂਦੇ। ਇਹਨਾਂ ਨੇ ਛਾਲ ਮਾਰੀ, ਬਾਅਦ ਚ ਜਵਾਕ ਗੱਡੀ ਚੋਂ ਨਿਕਲ ਕੇ ਸਾਰੇ ਰੋਡ ਤੇ ਖੜ ਗਏ ਗੱਡੀ ਰੁਕਾਉਣ ਵਾਸਤੇ, ਬਾਈ ਮੇਰਾ ਹੈਲਪ ਕਰੋ। ਤੇ ਉਹਨਾਂ ਨੇ ਗੱਡੀਆਂ ਰੋਕੀ, ਕਈ ਨੇ ਰੋਕਿਆ ਨਹੀਂ, ਕਈ ਨੇ ਰੋਕਿਆ, ਫਿਰ ਜਾ ਕੇ ਸਪੋਰਟ ਕਰਕੇ ਸਾਰੇ ਨੂੰ ਕੱਢਿਆ। ਹੁਣ ਉਹਨਾਂ ਨੂੰ ਚਾਹੀਦਾ ਜਿਵੇਂ ਪੰਜਾਬ ਸਰਕਾਰ ਜਿਵੇਂ ਪੁਲਿਸ ਵਾਲੇ ਨੂੰ ਕੀਤਾ ਸਨਮਾਨਿਤ, ਉਵੇਂ ਇਹਨਾਂ ਨੂੰ ਵੀ ਕਰਨਾ ਚਾਹੀਦਾ ਇੰਨਾ।
ਬਿਲਕੁਲ ਜੀ ਬਿਲਕੁਲ। ਇਹ ਸੀ ਕ੍ਰਿਸ਼ਨਾ ਦੇ ਸਾਥੀ ਅਤੇ ਕ੍ਰਿਸ਼ਨਾ ਜਿੱਥੇ ਕੰਮ ਕਰਦਾ ਹੈ ਉਹ ਭਾਈ ਸਾਹਿਬ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਕ੍ਰਿਸ਼ਨਾ ਦੀ ਵੀ ਜਿਹੜੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਹੈ ਹੋਰ ਵੀ ਜਿਹੜੇ ਵਿਅਕਤੀਆਂ ਦੀ ਜਿਹੜੀ ਸਹਾਇਤਾ ਕਰ ਸਕਣ। ਤਸਵੀਰਾਂ ਤੁਹਾਨੂੰ ਇਸ ਟਾਈਮ ਉਹ ਸਰਹਿੰਦ ਨਹਿਰ Bathinda ਦੀਆਂ ਦਿਖਾ ਰਿਹਾ ਹੈ, ਜਿੱਥੇ ਟੀਮ ਪਹੁੰਚੀ ਹੋਈ ਹੈ, ਟੀਮ ਦੇ ਮੈਂਬਰਾਂ ਨਾਲ ਗੱਲਬਾਤ ਕਰ ਰਹੇ ਹਾਂ। ਉਸ ਟਾਈਮ ਜਦੋਂ ਹੋਂਡਾ ਇਮੇਜ ਕਾਰ ਪਰਿਵਾਰ ਸਮੇਤ ਡੁੱਬੀ ਤਾਂ ਇਹ ਸਾਰੀ ਜਿਹੜੀ ਟੀਮ ਹੈ ਇਹਨਾਂ ਦੀ, ਇਹ ਕਾਵੜ ਲੈਣ ਜਾਂਦੇ ਹੈ ਸਾਵਨ ਤੇ, ਤੇ ਇਕੱਠੇ ਹੀ ਸੀਗੇ। ਪਹਿਲਾਂ ਕ੍ਰਿਸ਼ਨਾ ਪਹੁੰਚਦਾ ਹੈ, ਉਸ ਤੋਂ ਬਾਅਦ ਕ੍ਰਿਸ਼ਨਾ ਦੇ ਜਿਹੜੇ ਨਾਲ ਸਾਥੀ ਹੁੰਦੇ ਆ ਇਹਨਾਂ ਨੂੰ ਫੋਨ ਕਰਦੇ ਆ, ਸਾਰੀ ਇਹਨਾਂ ਦੀ ਟੀਮ ਇੱਥੇ ਪਹੁੰਚ ਜਾਂਦੀ ਹੈ ਅਤੇ ਇਹਨਾਂ ਵੱਲੋਂ ਕਾਫੀ ਐਫਰਟ ਕੀਤੇ ਜਾਂਦੇ ਆ ਅਤੇ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ ਜਾਂਦੀ ਹੈ। ਹੋਰ ਵੀ ਸਾਥੀ ਸਾਡੇ ਨਾਲ ਕ੍ਰਿਸ਼ਨਾ ਦੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕ੍ਰਿਸ਼ਨ ਕੁਮਾਰ ਜੀ।
ਕ੍ਰਿਸ਼ਨ ਜੀ, ਕੀ ਕਹਿਣਾ ਚਾਹੋਗੇ ਜੋ ਕ੍ਰਿਸ਼ਨਾ ਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਾਨ ਬਚਾਈ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜਿਵੇਂ ਉਹਨਾਂ ਨੂੰ ਦਿੱਤਾ ਗਿਆ ਹੈ, ਕ੍ਰਿਸ਼ਨਾ ਨੂੰ ਵੀ ਮਿਲਣਾ ਚਾਹੀਦਾ ਹੈ ਜੀ ਕੁਛ ਨਾ ਕੁਛ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਜਿਵੇਂ ਸਨਮਾਨਿਤ ਪੰਜਾਬ ਪੁਲਿਸ ਦਾ ਕੀਤਾ ਜੀ, ਉਵੇਂ ਕ੍ਰਿਸ਼ਨਾ ਦਾ ਵੀ ਸਨਮਾਨਿਤ ਕੀਤਾ ਜਾਵੇ।
ਬਿਲਕੁਲ ਜੀ ਬਿਲਕੁਲ, ਹਰ ਇੱਕ ਨਾਗਰਿਕ ਬਠਿੰਡੇ ਦਾ ਇਹੀ ਗੱਲ ਕਹਿ ਰਿਹਾ ਹੈ ਵੀ ਕ੍ਰਿਸ਼ਨਾ ਦਾ ਵੀ ਮਾਨ ਸਨਮਾਨ ਜਿਹੜਾ ਪੰਜਾਬ ਸਰਕਾਰ ਵੱਲੋਂ, Bathinda ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿਸ਼ਨੂੰ।
ਵਿਸ਼ਨੂੰ ਜੀ, ਕੀ ਕਹਿਣਾ ਚਾਹੋਗੇ ਜੋ ਇਸ ਬਹਾਦਰ ਬੱਚੇ ਨੇ ਆਪਣੀ ਜਾਨ ਤੇ ਖੇਡ ਕੇ ਉਸ ਪਰਿਵਾਰ ਦੀ ਜਾਨ ਬਚਾਈ?
ਅਸੀਂ यही कहना चाहता हूँ, ਜਿਸ ਤਰ੍ਹਾਂ punjab ਪੁਲਿਸ ਨੂੰ ਸਨਮਾਨਿਤ ਕੀਤਾ ਜਾਏਗਾ, ਉਸ ਤਰ੍ਹਾਂ ਇਸ को भी किया जाए ਕ੍ਰਿਸ਼ਨਾ ਨੂੰ।
ਬਿਲਕੁਲ ਜੀ ਬਿਲਕੁਲ, ਹਰ ਇੱਕ ਦੇ ਜ਼ੁਬਾਨ ਤੇ ਇਹੀ ਗੱਲ ਹੈ ਵੀ ਕ੍ਰਿਸ਼ਨਾ ਦਾ ਵੀ ਜਿਹੜਾ ਮਾਨ ਸਨਮਾਨ ਜਿਹੜਾ ਹੋਣਾ ਚਾਹੀਦਾ ਹੈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਹੈ ਜੀ। ਜਿਵੇਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਵਾਇਰਲ ਹੋਣ ਦੇ ਪਿੱਛੇ ਦਾ ਰੀਜ਼ਨ ਕਿਸੇ ਨੂੰ ਨਹੀਂ ਪਤਾ ਜੀ। ਜਿਵੇਂ ਇਹ ਸਾਡੀ ਫੈਮਿਲੀ ਲੈ ਕੇ ਜਾ ਰਹੇ ਸੀਗੇ ਜੀ, ਇਹਨੇ ਵੀਡੀਓ ਦੇ ਕਾਰ ਦੇਖੀ, ਜਿਵੇਂ ਕਾਰ ਦੇਖ ਕੇ ਰੁਕ ਗਿਆ ਜੀ। ਉਹ ਤੋਂ ਪਹਿਲਾਂ ਕਾਰ ਬਹੁਤ ਪਿੱਛੋਂ ਆ ਰਹੀ ਸੀਗੀ, ਜੋ ਕਿਸੇ ਨੂੰ ਨਹੀਂ ਪਤਾ, ਕਿਸੇ ਨੇ ਹੈਲਪ ਨਹੀਂ ਕੀਤੀ। ਪਹਿਲਾਂ ਇਹ ਅੱਗੇ ਆਇਆ ਜੀ, ਉਹ ਤੋਂ ਬਾਅਦ ਉੱਥੇ ਬਹੁਤ ਪਬਲਿਕ ਆ ਗਈ ਜਿਨ੍ਹਾਂ ਨੇ ਸਾਰਿਆਂ ਨੇ ਮਦਦ ਕੀਤੀ, ਪਰ ਸਾਰਾ ਕ੍ਰੈਡਿਟ ਪੁਲਿਸ ਲੈ ਗਈ। ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿੱਤਾ। ਇੱਕ ਸਰਦਾਰ ਜੀ ਸੀਗੇ ਜਿਨ੍ਹਾਂ ਨੇ ਆਪਣੀ ਪੱਗ ਦਿੱਤੀ, ਉਹਨਾਂ ਨਾਲ ਰੱਸਾ ਬਣਾਇਆ, ਉਹਨਾਂ ਨੂੰ ਬਾਹਰ ਕੱਢਿਆ ਜੀ, ਤੇ ਇਹਨੂੰ ਵੀ ਸਨਮਾਨਿਤ ਕਰਨਾ ਚਾਹੀਦਾ ਜੀ।
ਬਿਲਕੁਲ ਜੀ ਬਿਲਕੁਲ, ਹਰ ਇੱਕ ਨਾਗਰਿਕ ਬਠਿੰਡੇ ਦਾ ਇਹੀ ਕਹਿ ਰਿਹਾ ਹੈ। ਕ੍ਰਿਸ਼ਨਾ ਦੇ ਸਾਥੀ ਉਸ ਟਾਈਮ ਜਦੋਂ ਮੌਜੂਦ ਸੀਗੇ, ਕਾਰ ਨੂੰ ਜਿਹੜਾ ਕੱਢਿਆ ਜਾਂਦਾ ਹੈ, ਉਸ ਪਰਿਵਾਰ ਨੂੰ ਬਚਾਇਆ ਜਾਂਦਾ ਹੈ। ਉਹਨਾਂ ਦਾ ਕਹਿਣਾ ਵੀ ਕ੍ਰਿਸ਼ਨਾ ਦਾ ਵੀ ਜਿਹੜਾ ਮਾਨ ਸਨਮਾਨ punjab ਸਰਕਾਰ ਵੱਲੋਂ, Bathinda ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ। ਬਾਈ ਜੀ, ਕੀ ਨਾਮ ਹੈ?
ਕਰਨ ਕੁਮਾਰ।
ਕਰਨ ਜੀ, ਕੀ ਕਹਿਣਾ ਚਾਹੋਗੇ ਜੋ ਕ੍ਰਿਸ਼ਨਾ ਨੇ ਆਪਣੀ ਜਾਨ ਤੇ ਖੇਡ ਕੇ ਇੱਕ ਪਰਿਵਾਰ ਨੂੰ ਬਚਾਇਆ, ਤੁਸੀਂ ਵੀ ਨਾਲ ਸੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਸਨਮਾਨ ਤਾਂ ਸਭ ਨੂੰ ਬਰਾਬਰ ਮਿਲਣਾ ਚਾਹੀਦਾ।
ਵੀ ਜਿਸ ਨੇ ਪਹਿਲਾਂ ਛਾਲ ਮਾਰੀ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਉਹਦਾ ਵੀ ਮਾਨ ਸਨਮਾਨ ਹੋਣਾ ਚਾਹੀਦਾ ਹੈ।
ਹਾਂਜੀ, ਜ਼ਰੂਰ।
ਬਿਲਕੁਲ ਜੀ ਬਿਲਕੁਲ, ਕਹਿੰਦੇ ਮਾਨ ਸਨਮਾਨ ਕ੍ਰਿਸ਼ਨਾ ਦਾ ਵੀ ਹੋਣਾ ਚਾਹੀਦਾ। ਬਾਈ ਜੀ, ਕੀ ਨਾਮ ਹੈ?
ਅਜੇ ਕੁਮਾਰ ਜੀ।
ਅਜੇ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ, ਅੱਜ ਜੇ ਉਸ ਟਾਈਮ ਜੇ ਗੱਡੀ ਨਾ ਰੋਕਦਾ, ਫਿਰ ਕਿਸੇ ਦਾ ਬਚਣਾ ਔਖਾ ਹੋ ਜਾਂਦਾ ਜੀ, ਕਿਉਂਕਿ ਕਿਸੇ ਟਾਈਮ ਕੋਈ ਗੱਡੀ ਨਹੀਂ ਰੋਕ ਰਿਹਾ ਸੀ ਉਸ ਟਾਈਮ, ਕਿਉਂਕਿ ਪਹਿਲਾ ਬੰਦਾ ਸੀਗਾ ਜਿਹੜਾ ਜਿਵੇਂ ਗੱਡੀ ਦੇਖੀ ਤੇ ਇਹਨੇ ਗੱਡੀ ਰੋਕੀ, ਵਰਨਾ ਕੋਈ ਗੱਡੀ ਨਹੀਂ ਰੋਕ ਰਿਹਾ ਸੀਗਾ। ਥੋੜੀ ਜਿਹੀ ਬਾਹਰ ਸੀ ਗੱਡੀ, ਜੇ ਨਾ ਆਂਦਾ ਫਿਰ ਗੱਡੀ ਸਾਰੀ ਡੁੱਬ ਗਈ ਸੀ।
ਵੀ ਮਿਲਣਾ ਚਾਹੀਦਾ ਵੀ ਇਹਨੂੰ ਵੀ ਬਣਦਾ ਮਾਨ ਸਨਮਾਨ।
ਮਾਨ ਸਨਮਾਨ ਮਿਲਣਾ ਚਾਹੀਦਾ ਜੀ, ਉਹਨਾਂ ਨੂੰ ਮਿਲਿਆ ਤਾਂ ਇਹਨਾਂ ਨੂੰ ਮਿਲਣਾ ਚਾਹੀਦਾ, ਥੋੜਾ ਮੋਟਾ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
हम उनके साथ में ही आ रहे थे गाड़ी से।
ਦੋਨੋਂ ਇਕੱਠੇ, ਦੋਨੋਂ
तो पहले हम लोग देखे तो गाड़ी इधर से ही आ रहा था, तो उसने ब्रेक मारे। उसके बाद कुछ सोचे समझे गाड़ी कूद गई नहर में। फिर सबसे पहले कड़ा से शीशा तोड़े, उसके बाद एक बच्चा को निकाले, फिर दो पुलिस वाले आए, वो भी गए अंदर। वो पुलिस वाले कुछ किए नहीं, बस गए और बाहर निकल गए।
भी कृष्णा को मिलना चाहिए सम्मान?
हाँ, बिल्कुल मिलना चाहिए।
जैसे पुलिस वालों को मिला है।
हाँ, बिल्कुल मिलना चाहिए।
ਬਿਲਕੁਲ ਜੀ ਬਿਲਕੁਲ, ਇਹ ਸੀ ਉਹ ਬਹਾਦਰ ਨੌਜਵਾਨ ਕ੍ਰਿਸ਼ਨਾ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਸ ਪਰਿਵਾਰ ਦੀ ਜਿਹੜੀ ਜਾਨ ਬਚਾਈ, ਅਤੇ ਕ੍ਰਿਸ਼ਨਾ ਦੇ ਸਾਥੀਆਂ ਨਾਲ ਵੀ ਆਪਾਂ ਗੱਲਬਾਤ ਕੀਤੀ ਜਿਨ੍ਹਾਂ ਨੇ ਕਿਹਾ ਕਿ ਜਿਸ ਤਰ੍ਹਾਂ punjab ਸਰਕਾਰ ਵੱਲੋਂ, Bathinda ਪ੍ਰਸ਼ਾਸਨ ਵੱਲੋਂ ਪੁਲਿਸ ਮੁਲਾਜ਼ਮਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ ਹੈ, ਉਸੇ ਤਰ੍ਹਾਂ ਕ੍ਰਿਸ਼ਨਾ ਦਾ ਵੀ ਜਿਹੜਾ punjab ਸਰਕਾਰ ਵੱਲੋਂ, Bathinda ਪ੍ਰਸ਼ਾਸਨ ਵੱਲੋਂ ਜਿਹੜਾ ਮਾਨ ਸਨਮਾਨ ਕਰਨਾ ਚਾਹੀਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, Bathinda.